ਹਾਂਜੀ, ਪਿਓਰ ਕਾਟਨ, ਫਰੰਟ ਤੇ patch work with salwar work with pure ਟੈਬੀ muslin check ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਬਾਰਾਂ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ। ਇਹ ਵੀ ਆਪਣੇ ਕੋਲ ਪਿਓਰ ਕੋਟਾ ਕਾਟਨ ਸ਼ਰਟ ਰਹੇਗੀ, ਵਿਦ ਪਲੇਨ ਬਾਟਮ ਰਹੇਗੀ, ਵਿਦ ਕੋਟਾ ਦਾ ਦੁਪੱਟਾ ਰਹੇਗਾ ਐਮਬ੍ਰੋਇਡਰੀ ਵਾਲਾ। ਤੇਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਇਹ ਵੀ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਕੈਮਰਿਕ ਕਾਟਨ ਦੇ ਮੈਚਿੰਗ ਸੂਟ ਰਹਿਣਗੇ। ਢਾਈ ਮੀਟਰ ਸ਼ਰਟ ਰਹੇਗੀ ਔਰ ਢਾਈ ਹੀ ਮੀਟਰ ਬਾਟਮ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਕਾਂਥਾ ਕਾਟਨ ਪੰਜ ਮੀਟਰ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਦਾ ਰਹੇਗਾ। ਸੱਤ ਸੌ ਨੱਬੇ, free shipping all India. Screenshot send ਕਰਕੇ ਮੇਰੇ ਦਿੱਤੇ WhatsApp number ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next pure cotton printed shirt ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ, ਨਾਲ ਕਾਟਨ ਦਾ ਐਮਬ੍ਰੋਇਡਰੀ ਕਟਵਰਕ ਦੁਪੱਟਾ ਰਹੇਗਾ। ਇੱਕ ਸੌ ਪਚੱਤਰ ਸ਼ਰਟ ਰਹੇਗੀ, ਦੁਪੱਟਾ ਢਾਈ ਮੀਟਰ ਰਹੇਗਾ, ਬਾਟਮ ਵੀ ਢਾਈ ਮੀਟਰ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਮੈਚਿੰਗ ਸੂਟ ਰਹਿਣਗੇ, pure cambric cotton designer printed high brand ਦੇ ਇਹ ਸੂਟ ਰਹਿਣਗੇ। ਮੈਚਿੰਗ ਸੂਟ ਆ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ ਆਪਾਂ ਸੇਲ ਤੇ ਸੂਟ ਲਾਏ ਹੋਏ ਨੇ। ਜਾਰਜਟ ਦੇ ਸੂਟ ਰਹਿਣਗੇ। ਆਲ ਓਵਰ ਮਿਲੇਗਾ ਤੁਹਾਨੂੰ ਜਾਰਜਟ ਦਾ ਸੂਟ, ਐਮਬ੍ਰੋਇਡਰੀ ਕੀਤੀ ਹੋਊਗੀ ਫਰੰਟ ਤੇ ਵੀ ਔਰ ਸਲੀਵਸ ਤੇ ਵੀ। ਔਰਗੈਂਜ਼ਾ ਦਾ ਨਾਲ ਮਲਟੀ ਡਾਈ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ ਹੋਏ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਇਹ ਸੇਲ ਤੇ ਸੂਟ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।